ਹੈਲੀਕਾਪਟਰ ਸਾਡਾ ਘੁੰਮ ਰਿਹਾ, ਬੋਝ ਕੀਹਤੇ ਪੈ ਰਿਹਾ? ਪੰਜਾਬ ਤੇ। ਕੇਜਰੀਵਾਲ ਨੂੰ ਇੱਕ ਈਡੀ ਦਾ ਸੰਮਨ ਆ ਜੇ ਨਾ, ਤਾਂ ਮੈਂ ਤੁਹਾਨੂੰ ਦੱਸਦਾ ਪੰਜਾਬ ਦਾ ਤਿੰਨ ਚਾਰ ਕਰੋੜ ਰੁਪਈਆ ਖਰਚਾ ਆ ਜਾਂਦਾ। ਕਿਉਂ? ਭਗਵੰਤ ਮਾਨ ਸਾਹਿਬ ਹੈਲੀਕਾਪਟਰ ਲੈ ਕੇ ਜਾਂਦੇ ਨੇ, ਕੇਜਰੀਵਾਲ ਨੂੰ ਬਿਠਾਉਂਦੇ ਨੇ, ਚਲੋ ਹਵਾ 'ਚ। ਦੋ ਸਾਲਾਂ ਦੇ ਵਿੱਚ ਇਹਨਾਂ ਨੇ ਜੇ ਦਿੱਤਾ ਪੰਜਾਬ ਨੂੰ ਤਾਂ ਉਹ ਚਾਰ ਡੀ ਦਿੱਤੇ ਨੇ। ਪਹਿਲਾ ਡੀ that, ਕਰਜ਼ਾ। ਦੂਜਾ ਡੀ ਡੈਥ, ਗੈਂਗਸਟਰ ਸਾਡੇ ਖਿਡਾਰੀਆਂ ਨੂੰ, ਵਪਾਰੀਆਂ ਨੂੰ ਫਿਰੌਤੀਆਂ ਕਰਕੇ ਮਾਰ ਰਹੇ ਨੇ। ਤੀਜਾ ਡੀ ਹੈ ਡਾਂਗ, ਜਿਹੜੀ ਕਿ ਰੱਜ ਕੇ ਚੱਲ ਰਹੀ ਹੈ, ਮੁਲਾਜ਼ਮ ਜਥੇਬੰਦੀਆਂ ਤੇ ਚੱਲ ਰਹੀ ਹੈ, ਸਾਡੇ ਬੱਚਿਆਂ ਤੇ ਚੱਲ ਰਹੀ ਹੈ। ਤੇ ਜਿਹੜਾ ਚੌਥਾ ਡੀ ਹੈ ਉਹ ਹੈ ਡਰੱਗ, ਜਿਹੜਾ ਇਹਨਾਂ ਦੀ ਦੇਣ ਹੈ ਪੰਜਾਬ ਨੂੰ। ਇੱਕ ਬਹੁਤ ਕਰੋੜੀ ਪੰਜ ਸੌ ਕਰੋੜ ਦਾ ਡਰੱਗ ਰੈਕੇਟ ਫੜਿਆ, ਜਿਹਦਾ ਸਰਗਨਾ ਉਹ ਯੂਕੇ ਦੇ ਵਿੱਚ ਰਹਿੰਦਾ, ਮਨੀਸ਼ ਮੁੰਸ਼ੀ ਜਿਹਨੂੰ ਕਹਿੰਦੇ ਨੇ। ਤੇ ਹੁਣ ਜਿਹੜਾ ਮੁੰਸ਼ੀ ਮਨੀਸ਼ ਹੈ ਉਹ ਸਭ ਤੋਂ ਜ਼ਿਆਦਾ ਰਾਈਟ ਹੈਂਡ ਮੈਨ ਕਿਹਦਾ? ਮਨੀਸ਼ ਠਾਕੁਰ। ਉਹ ਜਿਹੜਾ ਜਲੰਧਰ ਦਾ ਐਮਐਲਏ ਸ਼ੀਤਲ ਅੰਗੁਰਾਲ ਹੈ, ਉਹਦਾ ਰਾਈਟ ਹੈਂਡ ਮੈਨ ਹੈ। ਉੱਪਰਲਾ ਬੂਟਾ ਆਮ ਆਦਮੀ ਪਾਰਟੀ ਤੇ ਜੜ੍ਹ ਹੈ ਕਾਂਗਰਸ। ਜੇ ਦਿੱਲੀ 'ਚ ਜੜ੍ਹ ਲਾਈ ਕਾਂਗਰਸ ਨੇ ਲਾਈ ਹੈ ਆਮ ਆਦਮੀ ਪਾਰਟੀ ਦੀ। ਜੇ ਜਲੰਧਰ ਦੇ ਵਿੱਚ ਐਮਪੀ ਕੈਂਡੀਡੇਟ ਦਿੱਤਾ, ਕਿੱਥੋਂ ਲਿਆਂਦਾ ਆਮ ਆਦਮੀ ਪਾਰਟੀ? ਕਿਹਦਾ ਸੀ ਭਗਵੰਤ ਮਾਨ ਸਾਹਿਬ? ਸੁਸ਼ੀਲ ਰਿੰਕੂ ਤੁਹਾਡਾ ਕੈਂਡੀਡੇਟ ਸੀ, ਕਿੱਥੋਂ ਲਿਆਂਦਾ ਸੀ? ਕਾਂਗਰਸ ਤੋਂ ਹੀ ਲਿਆਂਦਾ ਸੀ ਨਾ ਸੁਸ਼ੀਲ ਰਿੰਕੂ। ਕਿ ਜਿਸ ਤਰ੍ਹਾਂ ਢੀਂਡਸਾ ਸਾਹਿਬ ਨੇ ਵਾਪਸੀ ਕੀਤੀ ਹੈ, ਇਸੇ ਤਰੀਕੇ bibijagirkaur ਹੋਣ ਜਾਂ ਹੋਰ ਵੀ ਪੰਜਾਬ ਨੂੰ ਤੇ ਪੰਥ ਨੂੰ ਪਿਆਰ ਕਰਨ ਵਾਲੀਆਂ ਸ਼ਖਸੀਅਤਾਂ ਨੇ, ਉਹ ਬਹੁਤ ਜਲਦੀ Shiromaniakalidal 'ਚ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਰਹਿਨੁਮਾਈ 'ਚ ਇਕੱਠੇ ਹੋਣ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ A B P Sanjha ਤੇ ਮੈਂ ਹਾਂ ਅਸ਼ਰਫ ਢੁੱਡੀ। ਪੰਜਾਬ ਦੇ ਵਿੱਚ Shiromaniakalidal ਦੇ ਵੱਲੋਂ ਪੰਜਾਬ ਬਚਾਓ ਯਾਤਰਾ ਇੱਕ ਵਾਰ ਫਿਰ ਸ਼ੁਰੂ ਕੀਤੀ ਗਈ ਹੈ। ਇਸ ਵਕਤ ਸਾਡੇ ਨਾਲ ਮੌਜੂਦ ਨੇ ਐਡਵੋਕੇਟ arshdeepkler. Punjab ਬਚਾਓ ਯਾਤਰਾ Shiromaniakalidal ਦੇ ਵੱਲੋਂ ਇੱਕ ਵਾਰ ਫਿਰ ਸ਼ੁਰੂ ਕਰ ਦਿੱਤੀ ਗਈ ਹੈ।
ਪੰਜਾਬ ਬਚਾਓ ਯਾਤਰਾ ਇਹ ਜਿਹੜਾ ਪਹਿਲਾ ਪੜਾਅ ਸੀਗਾ, ਇਹ ਅੰਮ੍ਰਿਤਸਰ ਸਾਹਿਬ ਤੋਂ ਸ਼ੁਰੂ ਹੋਇਆ ਸੀ ਤੇ ਇਹਨੇ ਤਲਵੰਡੀ ਸਾਬੋਂ ਤੱਕ, ਤਲਵੰਡੀ ਸਾਬੋਂ ਕਿਉਂਕਿ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਚੱਲੇ ਸੀ ਅਕਾਲੀ ਦਲ, ਤੇ ਤਲਵੰਡੀ ਸਾਬੋਂ ਤੱਕ ਇਹ ਪਹਿਲੇ ਜਿਹੜਾ ਗੇੜ ਸੀ, ਇਹਦਾ ਪਹਿਲਾ ਗੇੜ ਉੱਥੇ ਸਮਾਪਤ ਹੋਣਾ ਸੀ। ਪਰ ਵਿੱਚੋਂ ਕਿਸਾਨ ਅੰਦੋਲਨ, ਕਿਉਂਕਿ ਕਿਸਾਨ ਆਪਣੇ ਸੰਘਰਸ਼ਾਂ ਲਈ ਖਨੌਰੀ ਤੇ ਸ਼ੰਭੂ ਬਾਰਡਰ ਤੇ ਉਹ ਬੈਠੇ ਸੀ, ਤਾਂ Shiromaniakalidal ਕਿਉਂਕਿ ਖੇਤਰੀ ਪਾਰਟੀ ਹੈ, ਕਿਸਾਨਾਂ ਦੀ ਨੁਮਾਇੰਦਾ ਜਥੇਬੰਦੀ ਹੈ, ਸੋ ਅਸੀਂ ਉਹਨਾਂ ਦੇ ਸੰਘਰਸ਼ ਕਰਕੇ ਇਹਨੂੰ ਹਾਲਟ ਕੀਤਾ ਤੇ ਹੁਣ ਦੁਬਾਰਾ ਇਹ ਫੇਰ ਸ਼ੁਰੂ ਕੀਤੀ ਹੈ। ਤੇ ਇਹ ਹੁਣ ਤਲਵੰਡੀ ਸਾਬੋਂ ਅਠਾਈ ਮਾਰਚ ਤੱਕ ਤਲਵੰਡੀ ਸਾਬੋਂ ਪਹੁੰਚ ਕੇ ਇਹ ਪਹਿਲਾ ਫੇਜ਼ ਹੈ ਜਿਹੜਾ ਇਹ ਉੱਥੇ ਜਾ ਕੇ ਖਤਮ ਹੋਏਗਾ।
ਮੋਹਾਲੀ ਦੇ ਵਿੱਚ ਕੱਲ੍ਹ ਅਰਵਿੰਦ ਕੇਜਰੀਵਾਲ ਜੀ ਪਹੁੰਚੇ ਸੀ, ਉਹਨਾਂ ਨੇ ਸਲੋਗਨ ਲਾਂਚ ਕੀਤਾ ਹੈ ਸੰਸਦ ਦੇ ਵਿੱਚ ਇੱਕ ਵਾਰ ਫਿਰ ਭਗਵੰਤ ਮਾਨ, ਤੇ ਇਹਦੇ ਬਾਰੇ ਕੀ ਕਹੋਗੇ ਜੋ ਆਮ ਆਦਮੀ ਪਾਰਟੀ ਦੇ ਵੱਲੋਂ ਲੋਕ ਸਭਾ ਕੈਂਪੇਨ ਸ਼ੁਰੂਆਤ ਕੀਤੀ ਗਈ, ਉਹ ਸਲੋਗਨ ਇੱਕ ਵਾਰ ਫਿਰ ਭਗਵੰਤ ਮਾਨ ਦੇ ਨਾਮ ਤੇ ਕੀਤਾ ਗਿਆ?
ਦੇਖੋ, ਅੱਜ ਪੰਜਾਬੀ ਆਮ ਆਦਮੀ ਪਾਰਟੀ ਨੂੰ, ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਨੂੰ ਇਹ ਪੁੱਛਦੇ ਨੇ ਕਿ ਸੰਸਦ 'ਚ ਭਗਵੰਤ ਮਾਨ, ਸੰਸਦ ਤੋਂ ਤਾਂ ਲਿਆਂਦਾ ਸੀ ਭਗਵੰਤ ਮਾਨ ਨੂੰ। ਉਦੋਂ ਤਾਂ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਕਹਿੰਦੇ ਸੀ ਸਾਡੀ ਪੰਜਾਬ 'ਚ ਸਰਕਾਰ ਬਣਾਓ, ਅਸੀਂ ਮਸਲੇ ਹੱਲ ਕਰਾਂਗੇ, ਸਰਕਾਰ ਸਾਡੇ ਕੋਲ ਹੋਊਗੀ, ਅਸੀਂ ਐਮਐਸਪੀ ਦੇ ਦਾਂਗੇ, ਅਸੀਂ ਉਰੇ ਡਿਵੈਲਪਮੈਂਟ ਕਰ ਦਾਂਗੇ, ਉਰੇ ਲਾਅ ਐਂਡ ਆਰਡਰ ਅਸੀਂ ਬਹੁਤ ਵਧੀਆ ਕਰ ਦਾਂਗੇ, ਤਾਂ ਹੀ ਸੰਸਦ 'ਚੋਂ ਲਿਆਂਦਾ ਸੀ। ਹੁਣ ਫੇਲ ਹੋ ਗਏ, ਇਹਦਾ ਮਤਲਬ ਹੁਣ ਕਹਿੰਦੇ ਇਹਨੂੰ ਦੁਬਾਰਾ ਸੰਸਦ ਭੇਜ ਦਿਓ। ਮਤਲਬ ਕੋਈ ਪਾਰਟੀ ਦਾ ਕੋਈ ਸਟੈਂਡ ਹੁੰਦਾ, ਕੋਈ ਵਿਜ਼ਨ ਹੁੰਦਾ।
ਅਸ਼ਰਫ ਜੀ, ਜਿਹੜੀ punjab ਬਚਾਓ ਯਾਤਰਾ ਵੀ ਅਕਾਲੀ ਦਲ ਕੱਢ ਰਿਹਾ, ਅੱਜ ਉਹਦਾ ਵੀ ਮਕਸਦ ਇਹ ਹੈ, ਅੱਜ ਸਾਡੀ ਹੋਂਦ ਦੇ ਉੱਤੇ ਸਵਾਲ ਹੈ। punjab ਦੇ ਵਿੱਚ ਗੈਰ ਪੰਜਾਬੀ ਰਾਜ ਕਰ ਰਹੇ ਨੇ। ਦੇਖੋ, punjab ਉਹ ਸੂਬਾ ਜਿਹਨੇ ਦੇਸ਼ ਨੂੰ ਰਾਹ ਦਿਖਾਇਆ, punjab ਉਹ ਸੂਬਾ ਜਿਹਨੇ ਆਜ਼ਾਦੀ ਦੀ ਲੜਾਈ ਲੜੀ, ਕਾਲੇ ਪਾਣੀ ਦੀ ਜੇਲ੍ਹਾਂ ਕੱਟਣ ਵਾਲੇ ਪੰਜਾਬੀ, ਐਮਰਜੈਂਸੀ ਦੇ ਖਿਲਾਫ ਲੜਾਈ ਲੜਨ ਵਾਲੇ ਪੰਜਾਬੀ, ਜੰਗਾਂ ਨੂੰ ਆਪਣੇ ਪਿੰਡੇ ਤੇ ਹੰਡਾਉਣ ਵਾਲੇ ਪੰਜਾਬੀ, ਤੇ ਭਗਵੰਤ ਮਾਨ ਐਸਾ ਪਹਿਲਾ ਮੁੱਖ ਮੰਤਰੀ ਜਿਹਨੇ ਦਸਤਖਤ ਕਰਕੇ ਸਾਰਾ punjab ਦਿੱਲੀ ਦਾ ਗੁਲਾਮ ਬਣਾਤਾ। ਤੇ ਕਿਹਨੂੰ ਸਿਆਸਤ ਚਮਕਾਈ ਜਾ ਰਹੀ ਹੈ? ਕਿਹਦੀ? ਅਰਵਿੰਦ ਕੇਜਰੀਵਾਲ ਦੀ। ਇਸ਼ਤਿਹਾਰ ਮਨੀਪੁਰ, ਨਾਗਾਲੈਂਡ ਤੱਕ ਲੱਗ ਰਹੇ। punjab ਦਾ ਉੱਥੇ ਕੀ ਹੈ? ਕੀ ਸਾਡਾ ਉੱਥੇ ਕੋਈ ਕੰਮ ਹੈ? ਕੇਜਰੀਵਾਲ ਕਰਕੇ ਲਾ ਰਹੇ ਨਾ ਇਸ਼ਤਿਹਾਰ। ਬੋਝ ਕਿੱਥੇ ਪੈ ਰਿਹਾ? punjab ਤੇ। ਹੈਲੀਕਾਪਟਰ ਸਾਡਾ ਘੁੰਮ ਰਿਹਾ, ਬੋਝ ਕਿੱਥੇ ਪੈ ਰਿਹਾ? punjab ਤੇ। ਕੇਜਰੀਵਾਲ ਨੂੰ ਇੱਕ ਈਡੀ ਦਾ ਸੰਮਨ ਆ ਜੇ ਨਾ, ਤਾਂ ਮੈਂ ਤੁਹਾਨੂੰ ਦੱਸਦਾ punjab ਦਾ ਤਿੰਨ ਚਾਰ ਕਰੋੜ ਰੁਪਈਆ ਖਰਚਾ ਆ ਜਾਂਦਾ। ਕਿਉਂ? ਭਗਵੰਤ ਮਾਨ ਸਾਹਿਬ ਹੈਲੀਕਾਪਟਰ ਲੈ ਕੇ ਜਾਂਦੇ ਨੇ, ਕੇਜਰੀਵਾਲ ਨੂੰ ਬਿਠਾਉਂਦੇ ਨੇ, ਚਲੋ ਹਵਾ 'ਚ। ਜਿੰਨਾ ਚਿਰ ਈਡੀ ਦੇ ਸੰਮਨ ਦਾ ਦਿਨ ਨਹੀਂ ਨਿਕਲਦਾ, ਸਾਡਾ ਹੈਲੀਕਾਪਟਰ ਨੀਚੇ ਨਹੀਂ ਉਤਰਦਾ। ਦੱਸੋ ਸਾਡਾ punjab ਦਾ ਉਹਦੇ 'ਚ ਕੀ ਹੈ? ਮਤਲਬ ਛਿਆਹਠ ਹਜ਼ਾਰ ਕਰੋੜ ਦਾ ਕਰਜ਼ਾ ਅਸੀਂ ਅਰਵਿੰਦ ਕੇਜਰੀਵਾਲ ਨੂੰ ਨੈਸ਼ਨਲ ਲੀਡਰ ਬਣਾਉਣ ਤੇ ਲੈ ਲਿਆ। punjab 'ਚ ਤਾਂ ਇੱਟ ਤੱਕ ਨਹੀਂ ਲੱਗੀ। ਕੋਈ ਨਵਾਂ ਹਸਪਤਾਲ ਖੁੱਲਿਆ ਹੋਵੇ ਦੱਸ ਦਿਓ, ਕੋਈ ਵੱਡਾ ਏਅਰਪੋਰਟ ਆਇਆ ਹੋਵੇ ਦੱਸ ਦਿਓ, ਕੋਈ ਪ੍ਰਾਈਵੇਟ ਇਨਵੈਸਟਮੈਂਟ ਆਈ ਹੋਵੇ ਦੱਸ ਦਿਓ, ਕੋਈ ਹਾਈਵੇ ਬਣਿਆ ਹੋਵੇ ਦੱਸ ਦਿਓ। ਮਤਲਬ punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਨਿਸ਼ਾਨੀ ਹੈ ਕੀ? ਪੁਰਾਣੀਆਂ ਸਰਕਾਰਾਂ ਦੇ ਬਾਦਲ ਸਾਹਿਬ ਦੇ ਕੀਤੇ ਕੰਮ, ਸੁਵਿਧਾ ਕੇਂਦਰ ਬਣਾਏ, ਉਹਨਾਂ ਨੂੰ ਕਲੀ ਕੂਚੀ ਕੀਤੀ, ਦਸ ਬਾਏ ਬਾਰਾਂ ਦੀ ਪੈਰਾਸੀਟਾਮੋਲ ਦੀ ਦੁਕਾਨ। ਉਹ ਦੱਸੋ ਲੋਕੋ, ਉਹ ਆਮ ਆਦਮੀ ਪਾਰਟੀ ਵਾਲਿਓ, ਜਿਹੜਾ punjab Fortis, Max, AIIMS, P G I ਵਰਗੇ ਹਸਪਤਾਲ ਜਿੱਥੇ ਸ਼੍ਰੋਮਣੀ ਅਕਾਲੀ ਦਲ ਨੇ ਲਿਆਤੇ, ਉੱਥੇ ਦਸ ਬਾਏ ਬਾਰਾਂ ਦੀ ਪੈਰਾਸੀਟਾਮੋਲ ਦੀ ਦੁਕਾਨ ਦਾ ਕੰਮ ਹੈ ਕੀ ਹੈ? ਕੀ ਪੈਰਾਸੀਟਾਮੋਲ ਲੈਣ ਜਾਣਾ ਪੰਜਾਬੀਆਂ ਨੇ? ਅੱਗੇ ਗੱਲ ਕਰੋ ਨਾ। ਉੱਨੀ ਸੌ ਸਤਾਨਵੇਂ ਚ ਅਕਾਲੀ ਦਲ ਦਾ ਵਿਜ਼ਨ ਤਾਂ ਸੀਗਾ ਸੈਟੇਲਾਈਟ ਕੇਂਦਰਾਂ ਦਾ, ਇਹਨਾਂ ਦਾ ਵਿਜ਼ਨ ਦੇਖ ਲਓ। ਸੋ ਇਹ ਸਰਕਾਰ ਫੇਲ ਹੋ ਚੁੱਕੀ ਹੈ। ਹੁਣ ਮੈਨੂੰ ਲੱਗਦਾ ਅਰਵਿੰਦ ਕੇਜਰੀਵਾਲ ਸੋਚਦੇ ਨੇ ਵੀ ਭਗਵੰਤ ਮਾਨ ਨੂੰ ਦੁਬਾਰਾ ਸੰਸਦ ਹੀ ਭੇਜ ਦਈਏ, ਐਮਪੀ ਦੀ ਸੀਟ ਹੀ ਸਿਕਿਉਰ ਕਰ ਲਈਏ। ਪਰ ਕੇਜਰੀਵਾਲ ਸਾਹਿਬ ਚੈਲੰਜ ਹੈ। ਹੁਣ ਜਾਂ ਤਾਂ ਭਗਵੰਤ ਮਾਨ ਨੂੰ ਸੰਗਰੂਰੋਂ, ਜਿਹੜਾ ਉਹਦਾ ਜੱਦੀ ਹਲਕਾ ਹੈ, ਹੁਣ ਐਮਪੀ ਦੀ ਚੋਣ ਲੜਾਓ, ਨਾਲੇ ਤਾਂ ਤੁਹਾਨੂੰ ਪਤਾ ਲੱਗ ਜੂ ਵੀ ਮੁੱਖ ਮੰਤਰੀ ਤੁਹਾਡਾ ਕਿੱਡਾ ਕੁ ਪਪੂਲਰ ਹੈ, ਔਰ ਜੇ ਉੱਥੇ ਜ਼ਮਾਨਤ ਨਾ ਜ਼ਬਤ ਹੋਈ ਤਾਂ ਸਾਨੂੰ ਆ ਕੇ ਫੜ ਲਿਓ। ਇੰਨਾ ਜ਼ਿਆਦਾ punjab ਦੇ ਲੋਕਾਂ ਦੇ ਵਿੱਚ ਇਹ ਸਰਕਾਰ ਦੇ ਝੂਠ ਤੇ ਫਰੇਬ ਦੇ ਖਿਲਾਫ ਗੁੱਸਾ।
ਤੁਸੀਂ ਕਹਿ ਰਹੇ ਹੋ ਕਿ ਫੋਰਟਿਸ ਵਰਗੇ ਹਸਪਤਾਲ ਲੈ ਕੇ ਆਂਦੇ, ਪਰ ਆਮ ਆਦਮੀ ਪਾਰਟੀ ਤਾਂ ਕਹਿ ਰਹੀ ਹੈ ਕਿ ਉੱਥੇ ਟੈਸਟ ਵੀ ਫ੍ਰੀ ਹੁੰਦੇ ਨੇ, ਦਵਾਈਆਂ ਵੀ ਫ੍ਰੀ ਮਿਲਦੀਆਂ ਨੇ ਗਰੀਬ ਲੋਕਾਂ ਨੂੰ। ਇਹਦੇ ਬਾਰੇ ਫਿਰ ਤੁਸੀਂ ਕੀ ਕਹੋਗੇ?
ਮੈਂ ਆਮ ਆਦਮੀ ਪਾਰਟੀ ਨੂੰ ਪੁੱਛਣਾ ਚਾਹੁੰਦਾ,
ਜਿਹੜੇ ਉਹਨਾਂ ਨੇ ਆਮ ਆਦਮੀ ਪਾਰਟੀ ਕਲੀਨਿਕ ਖੋਲ੍ਹੇ ਨੇ।
ਆਮ ਆਦਮੀ ਪਾਰਟੀ ਕਲੀਨਿਕ ਦੇ ਵਿੱਚ ਦੱਸੋ ਜੀ ਕਿਹੜੀ ਕੋਈ ਇਹਨਾਂ ਨੇ ਕੋਈ ਐਕਸ-ਰੇ ਮਸ਼ੀਨ ਲਾਈ ਹੈ, ਕਿਹੜੀ ਕੋਈ ਉੱਥੇ ਲੈਬ ਹੈ? ਕੁਝ ਵੀ ਨਹੀਂ। ਇੱਕ ਡਾਕਟਰ ਬਿਠਾਇਆ, ਉਹਨੂੰ ਪਰ ਪੇਸ਼ੈਂਟ ਦਿੰਦੇ ਨੇ, ਉਹਦੇ 'ਚ ਵੀ ਐਡਾ ਵੱਡਾ ਘਪਲਾ ਹੈ ਕਿ ਫੇਕ ਐਂਟਰੀਆਂ ਪਾਈਆਂ ਜਾ ਰਹੀਆਂ ਨੇ। ਤੁਸੀਂ ਦੇਖਿਆ ਹੋਣਾ ਪਿੱਛੇ ਜੇ ਪਟਿਆਲੇ 'ਚ ਇੱਕ ਡਾਕਟਰ ਨੇ ਮਹੀਨੇ ਦੇ ਹੀ ਮੈਨੂੰ ਲੱਗਦਾ ਪਤਾ ਨਹੀਂ ਕਿੰਨੇ ਪੇਸ਼ੈਂਟ ਦਿਖਾਤੇ, ਜਿੰਨੇ ਮਹੀਨੇ 'ਚ ਘੰਟੇ ਨਹੀਂ ਹੁੰਦੇ, ਜਿੰਨੇ ਮਿੰਟ ਨਹੀਂ ਹੁੰਦੇ। ਸੋ ਉਸ ਤਰੀਕੇ ਦਾ ਫਰੇਬ ਇਹ ਲੋਕ ਕਰਦੇ ਨੇ। ਪਰ ਅੱਜ punjab ਨੂੰ ਇਸ ਗੱਲ ਦਾ ਜਵਾਬ ਦੇਣ ਕਿ ਹੁਣ punjab ਦੁਬਾਰਾ ਵੋਟ ਕਿਉਂ ਪਾਵੇ।
ਇਹ ਲੋਕ ਤਾਂ ਕਹਿੰਦੇ ਸੀ ਕਿ ਜੀ ਜੇ ਅਸੀਂ ਕੰਮ ਕਰਾਂਗੇ ਤਾਂ ਸਾਨੂੰ ਵੋਟ ਮੰਗਣ ਦੀ ਲੋੜ ਨਹੀਂ, ਲੋਕ ਆਪ ਹੀ ਪਾ ਦੇਣਗੇ। ਹੁਣ ਇਸ਼ਤਿਹਾਰ ਵੱਡੇ ਵੱਡੇ ਲਾਉਂਦੇ ਨੇ, ਹਰ ਇੱਕ ਅਖਬਾਰ ਭਰ ਦਿੰਦੇ ਨੇ ਇਸ਼ਤਿਹਾਰਾਂ ਦਾ, ਰੈਲੀਆਂ ਪੰਜਾਬ ਦੇ ਖਰਚੇ ਤੇ ਅਰਵਿੰਦ ਕੇਜਰੀਵਾਲ ਨੂੰ ਬੁਲਾ ਕੇ ਕੱਢਦੇ ਨੇ। ਦੋ ਸਾਲਾਂ ਦੇ ਵਿੱਚ ਇਹਨਾਂ ਨੇ ਜੇ ਦਿੱਤਾ ਪੰਜਾਬ ਨੂੰ ਤਾਂ ਉਹ ਚਾਰ ਡੀ ਦਿੱਤੇ ਨੇ। ਮੈਂ ਕੱਲ੍ਹ ਵੀ ਕਿਹਾ ਸੀ ਚਾਰ ਡੀ। ਪਹਿਲਾ ਡੀ that, ਕਰਜ਼ਾ। ਦੂਜਾ ਡੀ ਡੈਥ, ਗੈਂਗਸਟਰ ਸਾਡੇ ਖਿਡਾਰੀਆਂ ਨੂੰ, ਵਪਾਰੀਆਂ ਨੂੰ ਫਿਰੌਤੀਆਂ ਕਰਕੇ ਮਾਰ ਰਹੇ ਨੇ। ਤੀਜਾ ਡੀ ਹੈ ਡਾਂਗ, ਜਿਹੜੀ ਕਿ ਰੱਜ ਕੇ ਚੱਲ ਰਹੀ ਹੈ, ਮੁਲਾਜ਼ਮ ਜਥੇਬੰਦੀਆਂ ਤੇ ਚੱਲ ਰਹੀ ਹੈ, ਸਾਡੇ ਬੱਚਿਆਂ ਤੇ ਚੱਲ ਰਹੀ ਹੈ। ਮਾਨ ਸਾਹਿਬ ਕਹਿੰਦੇ ਚਾਲੀ ਹਜ਼ਾਰ ਨੌਕਰੀ ਦਿੱਤੀ। ਉਹ ਭਰਾਵਾ, ਜੇ ਚਾਲੀ ਹਜ਼ਾਰ ਨੌਕਰੀ ਦਿੱਤੀ ਹੈ ਤਾਂ ਫਿਰ ਇਹ ਜਿਹੜੇ ਬੱਚੇ ਕੋਈ ਤੁਹਾਡੇ ਘਰ ਦੇ ਬਾਹਰ ਧਰਨੇ ਤੇ ਬੈਠੇ ਨੇ, ਕੋਈ ਟੈਂਕੀਆਂ ਤੇ ਚੜ੍ਹੇ ਨੇ, ਸਿੰਪੀ ਸ਼ਰਮਾ ਜੀ ਨੂੰ ਭੈਣ ਬਣਾਇਆ ਸੀ, ਉਹਨਾਂ ਨੂੰ ਦੱਸੋ ਨਾ ਵੀ ਕਿਹਨੂੰ ਦੇਤੀ ਚਾਲੀ ਹਜ਼ਾਰ। ਤੇ ਜਿਹੜਾ ਚੌਥਾ ਡੀ ਹੈ ਉਹ ਹੈ ਡਰੱਗ, ਜਿਹੜਾ ਇਹਨਾਂ ਦੀ ਦੇਣ ਹੈ ਪੰਜਾਬ ਨੂੰ। ਪੰਜਾਬ ਹਰਿਆਣਾ ਹਾਈ ਕੋਰਟ ਨੇ, ਅਸ਼ਰਫ ਜੀ, ਪਹਿਲੀ ਵਾਰੀ ਹੋਇਆ ਕਿ ਕਿਸੇ ਸੂਬੇ ਦੇ ਹਾਈ ਕੋਰਟ ਨੇ ਕਿਹਾ ਕਿ ਪੰਜਾਬ ਦੇ ਵਿੱਚ ਨਸ਼ਾ ਸਰਕਾਰ ਵਕਾਰੀ ਹੈ। ਔਰ ਕੋਰਟ ਕਦੇ ਸਬੂਤਾਂ ਤੋਂ ਬਿਨਾਂ ਗੱਲ ਨਹੀਂ ਕਰਦੀ, ਕੋਰਟ ਪੋਲੀਟੀਕਲ ਗੱਲ ਨਹੀਂ ਕਰਦੀ। ਹੁਣ ਸਾਹਮਣੇ ਕਿੱਥੋਂ ਆਇਆ? ਕੱਲ੍ਹ ਜਲੰਧਰ ਦੇ ਵਿੱਚ ਥੋੜ੍ਹੇ ਦਿਨ ਪਹਿਲਾਂ ਉੱਥੇ ਜਲੰਧਰ ਸਵਪਨ ਸ਼ਰਮਾ ਜੀ ਜਿਹੜੇ ਇਹਨਾਂ ਦੇ ਐਸਐਸਪੀ ਨੇ, ਉਹ ਪ੍ਰੈਸ ਕਾਨਫਰੰਸ ਕਰਦੇ ਨੇ। ਉਹ ਕਹਿੰਦੇ ਜੀ ਅਸੀਂ ਇੱਕ ਬਹੁ ਕਰੋੜੀ ਪੰਜ ਸੌ ਕਰੋੜ ਦਾ ਡਰੱਗ ਰੈਕਟ ਫੜਿਆ, ਜਿਹਦਾ ਸਰਗਨਾ ਉਹ ਯੂਕੇ ਦੇ ਵਿੱਚ ਰਹਿੰਦਾ, ਮਨੀਸ਼ ਮੁੰਸ਼ੀ ਜੀ ਨੂੰ ਕਹਿੰਦੇ ਨੇ। ਉਹ ਕਹਿੰਦੇ ਜੀ ਉੱਥੇ ਯੂਕੇ ਦੇ ਵਿੱਚ ਰਹਿੰਦਾ ਤੇ ਇਹ ਡਰੱਗ ਰੈਕਟ ਆਪਰੇਟ ਕਿਵੇਂ ਹੁੰਦਾ ਸੀ? ਇਹ ਡਰੱਗ ਰੈਕਟ ਆਪਰੇਟ ਹੁੰਦਾ ਸੀ ਕਿ ਝਾਰਖੰਡ ਤੋਂ ਪਹਿਲਾਂ ਡਰੱਗ ਲਿਆ ਕੇ ਜਲੰਧਰ ਰੱਖਿਆ ਜਾਂਦਾ ਸੀ, ਜਲੰਧਰ ਤੋਂ ਕੋਰੀਅਰ ਜ਼ਰੀਏ ਇਹ ਦੂਜੇ ਦੇਸ਼ਾਂ ਦੇ ਵਿੱਚ ਬਾਹਰ ਸਮਗਲ ਕੀਤਾ ਜਾਂਦਾ ਸੀ। ਤੇ ਹੁਣ ਜਿਹੜਾ ਮੁੰਸ਼ੀ ਮਨੀਸ਼ ਹੈ, ਉਹ ਸਭ ਤੋਂ ਜ਼ਿਆਦਾ ਰਾਈਟ ਹੈਂਡ ਮੈਨ ਕਿਹਦਾ? ਮਨੀਸ਼ ਠਾਕੁਰ, ਉਹ ਜਿਹੜਾ ਜਲੰਧਰ ਦਾ ਐਮਐਲਏ ਸ਼ੀਤਲ ਅੰਗੁਰਾਲ ਹੈ, ਉਹਦਾ ਰਾਈਟ ਹੈਂਡ ਮੈਨ ਹੈ। ਚਾਹੇ ਸ਼ੀਤਲ ਅੰਗੁਰਾਲ ਵਿਆਹ ਤੇ ਜਾਵੇ, ਚਾਹੇ ਸ਼ੀਤਲ ਅੰਗੁਰਾਲ ਫਿਲਮ ਦੇਖਣ ਜਾਵੇ, ਚਾਹੇ ਸ਼ੀਤਲ ਅੰਗੁਰਾਲ ਜਿੰਮ ਜਾਵੇ, ਬਾਜ਼ਾਰ ਜਾਵੇ, ਗੇੜੀ ਲਾਉਣ ਜਾਵੇ, ਇਹ ਮਨੀਸ਼ ਠਾਕੁਰ ਮੁੰਸ਼ੀ ਇਹ ਸ਼ੀਤਲ ਅੰਗੁਰਾਲ ਦੇ ਨਾਲ ਹੁੰਦਾ। ਔਰ ਫੈਮਿਲੀ ਟਾਈਜ਼ ਨੇ, ਅੰਗੁਰਾਲ ਸਾਹਿਬ ਦੀ ਘਰ ਵਾਲੀ, ਮਨੀਸ਼ ਠਾਕੁਰ ਦੀ ਘਰ ਵਾਲੀ, ਮਤਲਬ ਅਣਗਿਣਤ ਫੋਟੋਆਂ। ਤੇ ਜਦੋਂ ਇਹ ਸਾਡੇ ਸ਼ੀਤਲ ਅੰਗੁਰਾਲ ਸਾਹਿਬ ਜਾਂਦੇ ਨੇ ਯੂਕੇ, ਇਹ ਉਹਦੇ ਘਰੇ ਠਹਿਰਦੇ ਨੇ, ਉੱਥੋਂ ਵੀਡੀਓ ਲਾਈਵ ਸ਼ਰਾਬਾਂ ਪੀਂਦੇ ਦੀਆਂ, ਮਸਤੀ ਕਰਦੇ ਦੀਆਂ, ਮਤਲਬ ਇੰਨਾ ਕਲੋਜ਼ ਰਿਸ਼ਤਾ ਇਹਨਾਂ ਦਾ। ਤੇ ਅੱਜ ਪੰਜਾਬ ਸਰਕਾਰ ਨੂੰ ਤੇ ਭਗਵੰਤ ਮਾਨ ਸਾਹਿਬ ਨੂੰ ਸਵਾਲ ਹੈ ਕਿ ਹੁਣ ਕਿਉਂ ਨਹੀਂ ਪਰਚਾ ਕੀਤਾ ਸ਼ੀਤਲ ਅੰਗੁਰਾਲ ਤੇ? ਦੂਜੀਆਂ ਪਾਰਟੀਆਂ ਨੂੰ ਤਾਂ ਤੁਸੀਂ ਹਨੇਰਿਆਂ 'ਚ ਚੱਕਣ ਤੱਕ ਜਾਂਦੇ ਹੋ, ਝੂਠੇ ਪਰਚੇ ਦਰਜ ਕਰਨ ਜਾਂਦੇ ਹੋ। ਅੱਜ ਤੁਹਾਡੇ ਐਮਐਲਏ ਦੀ ਸਰਪ੍ਰਸਤੀ ਸਾਬਤ ਹੋ ਗਈ ਹੈ ਇੱਕ ਪੰਜ ਸੌ ਕਰੋੜ ਦਾ ਡਰੱਗ ਰੈਕਟ ਜਿਹੜਾ ਤੁਹਾਡੀ ਪੁਲਿਸ ਨੇ ਫੜਿਆ, ਤੁਹਾਡੀ ਸਰਕਾਰ ਨੇ ਫੜਿਆ, ਤੇ ਅੱਜ ਤੁਸੀਂ ਕਿਉਂ ਨਹੀਂ ਪਰਚਾ ਦਰਜ ਕਰਦੇ ਵੀ ਉਹ ਤੇ? ਪਰਚਾ ਦਰਜ ਕਰੋ, ਇਨਵੈਸਟੀਗੇਸ਼ਨ ਹੋਵੇ। ਮੈਂ ਤਾਂ ਅੱਜ ਐਨਸੀਬੀ ਨੂੰ ਅਪੀਲ ਕਰਦਾ, ਸੀਬੀਆਈ ਨੂੰ ਅਪੀਲ ਕਰਦਾ, ਈਡੀ ਨੂੰ ਅਪੀਲ ਕਰਦਾ ਕਿ ਇੰਟਰਨੈਸ਼ਨਲ ਡਰੱਗ ਟ੍ਰੇਡ ਹੈ। ਪੰਜਾਬ ਪੁਲਿਸ ਕਹਿ ਰਹੀ ਹੈ ਇੰਟਰਨੈਸ਼ਨਲ ਡਰੱਗ ਟ੍ਰੇਡ ਹੈ। ਸੋ ਪੰਜਾਬ ਪੁਲਿਸ ਇਹਦੇ 'ਚ ਇਨਵੈਸਟੀਗੇਸ਼ਨ ਕਰਨ 'ਚ ਸਕਸ਼ਮ ਨਹੀਂ, ਕਿਉਂਕਿ ਸੱਤਾਧਾਰੀ ਧਿਰ ਦਾ ਐਮਐਲਏ ਇਹਦੇ 'ਚ ਇਨਵੋਲਵਡ ਹੈ। ਸੋ ਇਹਦੇ 'ਚ ਈਡੀ, ਐਨਸੀਬੀ ਨੂੰ ਤੇ ਸੀਬੀਆਈ ਨੂੰ ਜਾਂਚ ਕਰਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨਾ ਚਾਹੀਦਾ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹਾਈ ਕੋਰਟ ਦੀ ਰਿਪੋਰਟ ਦੇ ਵਿੱਚ ਆਇਆ ਹੈ ਕਿ ਪੰਜਾਬ ਦੇ ਵਿੱਚ ਸਰਕਾਰ ਨਸ਼ਾ ਵਿਕਾ ਰਹੀ ਹੈ, ਜਲੰਧਰ ਦੇ ਵਿੱਚ ਸਵਪਨ ਸ਼ਰਮਾ ਨੇ ਪੰਜ ਸੌ ਕਰੋੜ ਦੀ ਡਰੱਗ ਫੜੀ ਹੈ ਜਿਹੜੀ, ਪਰ ਜਿਵੇਂ ਸਰਕਾਰ ਦੇ ਉੱਪਰ ਐਲੀਗੇਸ਼ਨ ਤੁਸੀਂ ਲਾ ਰਹੇ ਹੋ, ਪਰ ਫੜ ਵੀ ਤਾਂ ਉਹਨਾਂ ਦੀ ਪੁਲਿਸ ਹੀ ਰਹੀ ਹੈ।
ਨਹੀਂ, ਮੈਂ ਇਹ ਗੱਲ ਕਹਿ ਰਿਹਾ ਜੀ ਕਿ ਜੇ ਸਵਪਨ ਸ਼ਰਮਾ ਜੀ ਕਹਿੰਦੇ ਨੇ ਕਿ ਅੱਜ ਡਰੱਗ ਰੈਕੇਟ ਫੜਿਆ, ਤਾਂ ਉਹਦੇ 'ਚ ਸਿਲੈਕਟਿਵ ਇਨਵੈਸਟੀਗੇਸ਼ਨ ਕਿਉਂ ਹੋ ਰਹੀ ਹੈ? ਸਰਗਨਾ ਤਾਂ ਤੁਸੀਂ ਕਹਿੰਦੇ ਯੂਕੇ ਬੈਠਾ, ਉਹ ਤਾਂ ਤੁਹਾਡੀ ਪਹੁੰਚ ਤੋਂ ਬਾਹਰ ਹੈ। ਤੇ ਜੇ ਜਲੰਧਰ ਦੇ ਵਿੱਚੋਂ ਡਰੱਗ ਜਾ ਰਿਹਾ ਸੀ, ਬਾਹਰਲੇ ਸੂਬਿਆਂ ਦੇ ਵਿੱਚ, ਬਾਹਰਲੇ ਦੇਸ਼ਾਂ ਦੇ ਵਿੱਚ ਐਕਸਪੋਰਟ ਹੋ ਰਿਹਾ, ਤਾਂ ਜਲੰਧਰ ਦਾ ਐਮਐਲਏ ਕੌਣ ਹੈ? ਤਾਂ ਕੀ ਐਮਐਲਏ ਦੀ ਜਾਂਚ ਨਹੀਂ ਹੋਣੀ ਚਾਹੀਦੀ? ਕੀ ਐਮਐਲਏ ਨੂੰ ਬੁਲਾ ਕੇ ਨਾਮਜ਼ਦ ਕਰਕੇ ਇਨਵੈਸਟੀਗੇਟ ਨਹੀਂ ਕਰਨਾ ਚਾਹੀਦਾ? ਮੈਂ ਤਾਂ ਫੇਅਰ ਇਨਵੈਸਟੀਗੇਸ਼ਨ ਦੀ ਗੱਲ ਕਰ ਰਿਹਾ, ਕਿਉਂਕਿ ਜੁਮਲੇ ਅਸੀਂ ਬਹੁਤ ਸੁਣ ਲਏ। ਭਗਵੰਤ ਮਾਨ ਸਾਹਿਬ ਨੇ ਪੰਜਾਬ ਨੂੰ ਝੂਠ ਤੇ ਝੂਠ ਬੋਲਿਆ, ਕਦੇ ਗੋਲਡੀ ਬਰਾੜ ਵਾਲਾ ਝੂਠ, ਕਦੇ ਬੀ ਐਮ ਡਬਲਿਊ ਦੇ ਪਲਾਂਟ ਵਾਲਾ ਝੂਠ, ਕਦੇ ਘੋੜਿਆਂ ਵਾਲਾ ਝੂਠ, ਕਦੇ ਸੁੱਖ ਵਿਲਾਸ ਵਾਲਾ ਝੂਠ, ਕਦੇ ਚਰਨਜੀਤ ਚੰਨੀ ਕਹਿੰਦੇ ਰਿਸ਼ਵਤ ਮੰਗਦਾ ਜੀ, ਉਹ ਤੇ ਪਰਚਾ ਦਰਜ ਕਰਾਂਗੇ, ਅੱਜ ਤੱਕ ਕਾਰਵਾਈ ਨਹੀਂ ਹੋਈ। ਰਾਜਾ ਵੜਿੰਗ ਕਹਿੰਦੇ ਬੋਡੀਆਂ ਲਵਾ ਲਿਆਇਆ, ਉਹਨੂੰ ਧਮਕੀਆਂ ਤਾਂ ਵਿਧਾਨ ਸਭਾ 'ਚ ਖੜੇ ਹੋ ਕੇ ਬਹੁਤ ਦਿੰਦੇ ਨੇ, ਕਾਰਵਾਈ ਕੋਈ ਨਹੀਂ ਕਰਦੇ। ਤੇ ਆਪਦੇ ਐਮਐਲਏ ਬਾਰੇ ਕਿਉਂ ਨਹੀਂ ਬੋਲਦੇ ਫਿਰ? ਅੱਜ ਬੋਲਣ ਨਾ ਭਗਵੰਤ ਮਾਨ ਕਿ ਭਾਈ ਮੈਂ ਸ਼ੀਤਲ ਅੰਗੁਰਾਲ ਤੇ ਵੀ ਪਰਚਾ ਦਰਜ ਕਰੂੰਗਾ। ਇੱਥੋਂ ਪਤਾ ਲੱਗਦਾ ਕਿ ਮੁੱਖ ਮੰਤਰੀ ਨੇ ਝੂਠੇ। ਪਹਿਲਾਂ ਵੀ ਜਿੱਦਣ ਇਹਨਾਂ ਨੇ ਆਹ ਸੁੱਖ ਵਿਲਾਸ ਵਾਲਾ ਝੂਠ ਬੋਲਿਆ ਸੀ।
ਸੁੱਖ ਵਿਲਾਸ ਵਾਲਾ ਕੀ ਝੂਠ ਬੋਲਿਆ ਸੀ, ਉਹ ਵੀ ਸਾਡੇ ਦਰਸ਼ਕਾਂ ਨੂੰ ਇੱਕ ਵਾਰੀ ਤਫਸੀਲ 'ਚ ਜਾਣਕਾਰੀ ਦਿਓ।
ਦੇਖੋ, ਸੁੱਖ ਵਿਲਾਸ ਬਾਰੇ ਮੁੱਖ ਮੰਤਰੀ ਸਾਹਿਬ ਅਸਲ ਦੇ ਵਿੱਚ ਗੱਲ ਕੀ ਸੀ ਕਿ ਪੰਜਾਬ ਦੇ ਵਿੱਚ ਮਸਲਾ ਖੜਾ ਹੋ ਗਿਆ ਸੀ ਸ਼ੁਭਕਰਨ ਦੀ ਮੌਤ ਦਾ। ਸ਼ੁਭਕਰਨ ਦੇ ਗੋਲੀ ਵੱਜ ਕੇ ਪੰਜਾਬ ਦੇ ਵਿੱਚ ਮੌਤ ਹੋਈ, ਜਿੱਥੋਂ ਭਗਵੰਤ ਮਾਨ ਸਾਹਿਬ ਕਾਰਵਾਈ ਕਰਨ ਤੇ ਮੁਨਕਰ ਹੋ ਗਏ ਹਰਿਆਣਾ ਪੁਲਿਸ ਤੇ ਹਰਿਆਣਾ ਸਰਕਾਰ ਤੇ। ਜ਼ੀਰੋ ਐਫ ਆਈ ਆਰ ਦਰਜ ਕੀਤੀ। ਜ਼ੀਰੋ ਐਫ ਆਈ ਆਰ Ashraf ਜੀ ਕਿੱਥੇ ਦਰਜ ਹੁੰਦੀ ਹੈ? ਜਿੱਥੇ ਜੁਰਿਸਡਿਕਸ਼ਨ ਦਾ ਡਿਸਪਿਊਟ ਪੈ ਜੇ। ਸੋ ਭਗਵੰਤ ਮਾਨ ਸਾਹਿਬ ਨੇ ਇਹ ਕਹਿਤਾ ਕਿ ਸ਼ੁਭਕਰਨ ਦੀ ਮੌਤ ਖਨੌਰੀ ਬਾਰਡਰ ਤੇ ਪੰਜਾਬ ਤੇ ਨਹੀਂ ਹੋਈ, ਇਹ ਹਰਿਆਣੇ 'ਚ ਹੋਈ ਹੈ। ਅਣਪਛਾਤੇ ਪੁਲਿਸ ਵਾਲਿਆਂ ਖਿਲਾਫ ਪਰਚਾ ਦਰਜ ਹੋਇਆ ਤੇ ਇਨਵੈਸਟੀਗੇਸ਼ਨ ਵੀ ਹਰਿਆਣੇ ਨੂੰ ਭੇਜਤੀ। ਜਦੋਂ ਮੁੱਖ ਮੰਤਰੀ ਦੀ ਥੂ ਥੂ ਸ਼ੁਰੂ ਹੋਈ ਇਸ ਗੱਲ ਤੇ, ਤਾਂ ਮੁੱਖ ਮੰਤਰੀ ਨੇ ਉਹ ਤੋਂ ਭਟਕਾਉਣ ਦੇ ਲਈ, ਮੁੱਦਾ ਭਟਕਾਉਣ ਦੇ ਲਈ ਹਮੇਸ਼ਾ ਇਦਾਂ ਹੀ ਕਰਦੇ ਨੇ, ਚਰਨਜੀਤ ਚੰਨੀ, ਘੋੜੇ, ਬੀ ਐਮ ਡਬਲਿਊ, ਰਾਜਾ ਵੜਿੰਗ, ਸਭ ਮੁੱਦਾ ਭਟਕਾਉਣ ਦੇ ਇਸ਼ੂ ਨੇ। ਤਾਂ ਇਹ ਤੋਂ ਮੁੱਦਾ ਭਟਕਾਉਣ ਦੇ ਲਈ ਕਹਿੰਦੇ ਜੀ ਸੁੱਖ ਵਿਲਾਸ ਦੇ ਉੱਤੇ ਇਹਨਾਂ ਨੇ ਜੀ ਇੱਕ ਸੌ ਅੱਠ ਕਰੋੜ ਦਾ ਸਟੇਟ ਨੂੰ ਘਾਟਾ ਪਾਤਾ, ਆਪ ਕਮਾਈ ਕਰ ਲਈ, ਇਹਨਾਂ ਨੇ ਇੱਕ ਸੜਕ ਬਣਾ ਲਈ, ਇਹਨਾਂ ਨੇ ਕਨਫਲਿਕਟ ਆਫ ਇੰਟਰਸਟ ਕਰਤਾ, ਆਪਣੇ ਆਪ ਨੂੰ ਆਪ ਹੀ ਪਰਮਿਸ਼ਨਾਂ ਦੇਤੀਆਂ, ਜੀਐਸਟੀ ਖਾ ਗਏ। ਮੈਂ ਮੁੱਖ ਮੰਤਰੀ ਨੂੰ ਤੁਹਾਡੇ ਮਾਧਿਅਮ ਨਾਲ ਕਹਿਣਾ ਕਿ ਮੁੱਖ ਮੰਤਰੀ ਸਾਹਿਬ, ਤੁਹਾਡਾ ਬੋਲਿਆ ਕੱਲਾ ਕੱਲਾ ਸ਼ਬਦ ਝੂਠ ਹੈ। ਜਿੱਦਾਂ ਬਾਲਾਸਰ ਨਹਿਰ ਬਾਰੇ ਝੂਠ ਬੋਲਿਆ, ਤੁਹਾਨੂੰ ਡੈਫੇਮੇਸ਼ਨ ਨੋਟਿਸ ਦਿੱਤਾ, ਮੁਕਤਸਰ ਅਦਾਲਤ 'ਚ ਕੇਸ ਪਾਇਆ, ਤੁਸੀਂ ਬੜਾ ਹੁੱਬ ਕੇ ਕਹਿੰਦੇ ਸੀ ਮੈਂ ਤਾਂ ਹਰ ਤਰੀਕ ਤੇ ਜਾਇਆ ਕਰੂੰ, ਹਫਤੇ ਹਫਤੇ ਦੀ ਤਰੀਕ ਪਾਊਂ। ਹੁਣ ਮੁਕਤਸਰ ਦੀ ਅਦਾਲਤ ਬੁਲਾਉਂਦੀ ਹੈ, ਹੁਣ ਜਾਂਦੇ ਨਹੀਂ। ਇਸੇ ਤਰੀਕੇ ਅੱਜ ਮੈਂ ਜਵਾਬ ਦੇਣਾ ਚਾਹੁੰਦਾ ਕਿ ਇੱਕ ਸੌ ਅੱਠ ਕਰੋੜ ਦੀ ਗੱਲ ਛੱਡੋ ਮਾਨ ਸਾਹਿਬ, ਇੱਕ ਸੌ ਅੱਠ ਰੁਪਈਏ ਸੁੱਖ ਵਿਲਾਸ ਦੇ ਸਾਬਤ ਕਰ ਦਿਓ, ਨਹੀਂ ਮੁੱਖ ਮੰਤਰੀ ਦੀ ਕੁਰਸੀ ਤੋਂ ਅਸਤੀਫਾ ਦੇ ਦਿਓ। ਕਿਉਂਕਿ ਮੁੱਖ ਮੰਤਰੀ ਦਾ ਕੰਮ ਮਜਬੂਰੀ ਜ਼ਾਹਰ ਕਰਨਾ ਨਹੀਂ ਹੁੰਦਾ, ਮੁੱਖ ਮੰਤਰੀ ਦਾ ਕੰਮ ਪ੍ਰੈਸ ਕਾਨਫਰੰਸ ਕਰਨਾ ਨਹੀਂ ਹੁੰਦਾ, ਮੁੱਖ ਮੰਤਰੀ ਦਾ ਕੰਮ ਹੁੰਦਾ ਜੇ ਕਿਸੇ ਨੇ ਕੁਝ ਗਲਤ ਕੀਤਾ ਤੇ ਉਹ ਤੇ ਕਾਰਵਾਈ ਕਰੋ। ਕੀ ਬਤੌਰ ਮੁੱਖ ਮੰਤਰੀ ਤੁਹਾਨੂੰ ਨਹੀਂ ਪਤਾ ਕਿ ਢਾਈ ਏਕੜ ਤੋਂ ਉੱਪਰ ਜਿੰਨੇ ਈਕੋ ਪ੍ਰੋਜੈਕਟ ਨੇ ਉਹਨਾਂ ਦੀ ਮਨਜ਼ੂਰੀ ਕੇਂਦਰ ਸਰਕਾਰ ਦਿੰਦੀ ਹੈ, ਤੇ ਸੁੱਖ ਵਿਲਾਸ ਦੀ ਮਨਜ਼ੂਰੀ ਦੋ ਹਜ਼ਾਰ ਸੱਤ ਚ ਤੁਹਾਡੇ ਅੱਜ ਦੇ ਜਿਹੜੇ ਭਾਈਵਾਲ ਹੈ ਯੂਪੀਏ, ਇਹਨਾਂ ਨੇ ਦਿੱਤੀ।
ਕੋਈ ਸੜਕ ਸੁੱਖ ਵਿਲਾਸ ਨੂੰ ਨਹੀਂ ਬਣਾਈ। ਜਿਹੜੀ ਪਿੰਡ ਵਾਲੀ ਸੜਕ ਜਾਂਦੀ ਹੈ, ਉੱਨੀ ਸੌ ਬਹੱਤਰ ਚ ਮੰਡੀ ਬੋਰਡ ਵਾਲੀ ਸੜਕ ਹੈ, ਉਹੀ ਸੜਕ ਹੈ। ਉਲਟਾ ਸੁੱਖ ਵਿਲਾਸ ਨੇ ਆਪਣੇ ਪੱਲਿਓਂ ਪੈਸੇ ਦੇ ਕੇ ਮੰਡੀ ਬੋਰਡ ਨੂੰ ਉਹ ਸੜਕ ਨੂੰ ਠੀਕ ਕਰਾਇਆ। ਜੀਐਸਟੀ ਚਾਲੀ ਕਰੋੜ ਭਗਵੰਤ ਮਾਨ ਸਾਹਿਬ ਪੰਜਾਬ ਸਰਕਾਰ ਨੂੰ ਦਸ ਸਾਲ ਚ ਦਿੱਤੀ, ਚਾਲੀ ਕਰੋੜ ਕੇਂਦਰ ਸਰਕਾਰ ਨੂੰ ਦੇਤੀ। ਜਿਹੜਾ ਪੰਜਾਬ ਸਰਕਾਰ ਨੇ ਰਿਫੰਡ ਦੇਣਾ ਸੀ ਉਹ ਵੀ ਨਹੀਂ ਦਿੱਤਾ, ਨਾ ਅਸੀਂ ਮੰਗਿਆ। ਬਿਜਲੀ ਦਾ ਬਿੱਲ ਵੀਹ ਕਰੋੜ ਦਾ। ਤੇ ਤੁਸੀਂ ਕਿਹਨੂੰ ਝੂਠ ਬੋਲਦੇ ਹੋ, ਕਿਉਂ ਝੂਠ ਬੋਲਦੇ ਹੋ? ਤੇ ਤੁਸੀਂ ਕਹਿੰਦੇ ਈਕੋ ਪਾਲਿਸੀ ਜਿਹੜੀ ਬਣਾਈ ਸੀ ਪੰਜਾਬ ਸਰਕਾਰ ਨੇ, ਉਹ ਆਪਣਾ ਸੁੱਖ ਵਿਲਾਸ ਬਣਾ ਕੇ ਖਤਮ ਕਰਤੀ। ਉਹ ਤਾਂ ਪਾਲਿਸੀ ਅੱਜ ਵੀ ਸਟੈਂਡ ਕਰਦੀ ਹੈ ਤੁਹਾਡੀ ਆ, ਤੁਸੀਂ ਵੀ ਉਹ ਪਾਲਿਸੀ ਜਾਰੀ ਕੀਤੀ ਹੈ। ਸੋ ਆਪਾਂ ਕਿਉਂ ਐਡਾ ਝੂਠ ਬੋਲਦੇ ਹਾਂ? ਕੀ ਸ਼ੁਭ ਕਰਨ ਦਾ ਮਸਲਾ ਆਪਾਂ ਇਦਾਂ ਲੁਕੋ ਲਾਂਗੇ? ਕੀ ਪ੍ਰਿਤਪਾਲ ਨੂੰ ਅਗਵਾ ਕਰਕੇ ਜਿਹੜਾ ਹਰਿਆਣਾ ਪੁਲਿਸ ਲੈ ਕੇ ਗਈ ਹੈ, ਉਹਦੇ ਤੇ ਤਸ਼ੱਦਦ ਹੋਇਆ, ਕੁੱਟਿਆ ਮਾਰਿਆ, ਨੱਕ ਦੀ ਹੱਡੀ ਤੋੜਤੀ, ਲੱਤਾਂ ਤੋੜਤੀਆਂ, ਜਬਾੜਾ ਤੋੜਤਾ, ਕਿਉਂ ਨਹੀਂ ਪਰਚਾ ਦਰਜ ਕਰਦੇ ਜੀ? ਪ੍ਰੀਤਪਾਲ ਨੂੰ ਤਾਂ ਅਕਾਲੀ ਦਲ, bikrammajithiya ਸਾਹਿਬ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਨਿਰਦੇਸ਼ਾਂ ਤੇ ਹੁਣ ਤਾਂ ਪੀਜੀਆਈ ਲਿਆਂਦਾ। ਭੇਜੋ ਆਪਣਾ ਐਸਐਸਪੀ, ਉਹਦਾ ਬਿਆਨ ਦਰਜ ਕਰੇ ਔਰ ਅਗਵਾ ਕਰਨ ਦਾ ਪਰਚਾ ਦਰਜ ਕਰੋ ਹਰਿਆਣੇ ਤੇ। ਅਸਲ 'ਚ ਤੁਹਾਡੀ ਹੈ ਮਿਲੀ ਭੁਗਤ। ਤੁਸੀਂ ਕਿਸਾਨਾਂ ਨੂੰ ਲਾਰੇ ਲਾਏ, ਤੁਸੀਂ ਕਿਸਾਨਾਂ ਨੂੰ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਰੱਜ ਕੇ ਹਰਿਆਣਾ ਪੁਲਿਸ ਤੋਂ ਕੁਟਵਾਇਆ, ਜ਼ਖਮੀ ਕੀਤਾ। ਨਹੀਂ, ਅੱਜ ਤੁਸੀਂ ਦੱਸੋ ਤੁਹਾਡੀ ਕੀ ਜ਼ਿੰਮੇਵਾਰੀ ਹੈ? ਜੇ ਦੋਨੋਂ ਬਾਰਡਰਾਂ ਤੇ ਤੁਹਾਡੀ ਪੁਲਿਸ ਹਜ਼ਾਰਾਂ ਦੀ ਗਿਣਤੀ 'ਚ ਖੜੀ ਹੈ ਮਾਨ ਸਾਹਿਬ, ਤਾਂ ਫਿਰ ਉਹ ਅੱਗੇ ਖੜਦੀ, ਕਿਸਾਨ ਪਿੱਛੇ ਖੜਦੇ, ਤੇ ਤੁਸੀਂ ਕਹਿੰਦੇ ਹਰਿਆਣਾ ਨੂੰ ਵੀ ਖਬਰਦਾਰ ਸਾਡੇ ਕਿਸਾਨਾਂ ਤੇ ਜੇ ਤੁਸੀਂ ਕੋਈ ਰਬੜ ਬੁਲਟ ਚਲਾਇਆ, ਜੇ ਕੋਈ ਅੱਥਰੂ ਗੈਸ ਦਾ ਗੋਲਾ ਛੱਡਿਆ, ਅਸੀਂ ਤੁਹਾਨੂੰ ਬਖਸ਼ਾਂਗੇ ਨਹੀਂ। ਤਾਂ ਪਤਾ ਲੱਗਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਹੈ। ਪਰ ਨਹੀਂ, ਤੁਸੀਂ ਗੱਲਾਂ ਮਾਰਦੇ ਹੋ। ਤੁਸੀਂ ਤਾਂ ਕਹਿੰਦੇ ਸੀ ਐਮਐਸਪੀ ਸੂਬਾ ਸਰਕਾਰ ਦਊਗੀ, ਤੁਸੀਂ ਤਾਂ ਕਹਿੰਦੇ ਸੀ ਕੈਪਟਨ ਅਮਰਿੰਦਰ ਸਿੰਘ ਅਸਤੀਫਾ ਦੇਵੇ। ਤੁਹਾਡੀ ਇੱਕ ਮੰਤਰੀ ਸੀਗੀ ਅਨਮੋਲ ਗਗਨ ਮਾਨ, ਉਹ ਕਹਿੰਦੇ ਸੀ ਪੰਜਾਂ ਮਿੰਟਾਂ 'ਚ ਦੇ ਦਾਂਗੇ, ਕੇਜਰੀਵਾਲ ਸਾਹਿਬ ਨੇ ਕਹਿਤਾ। ਤੁਸੀਂ ਕੇਜਰੀਵਾਲ ਸਾਹਿਬ ਕਹਿੰਦੇ ਸੀ ਕੈਪਟਨ ਅਸਤੀਫਾ ਦੇਵੇ ਮੈਂ ਦੇਊਂ, ਤੁਸੀਂ ਕਹਿੰਦੇ ਸੀ ਕੈਪਟਨ ਅਸਤੀਫਾ ਦੇਵੇ ਮੈਂ ਦੇਊਂ, ਤੇ ਅੱਜ ਬਾਨਵੇਂ ਐਮਐਲਏ ਨੇ ਕਿਹਨੇ ਹੱਥ ਫੜਿਆ? ਦਿਓ ਐਮਐਸਪੀ। ਇਹ ਤਾਂ ਮਸਲਾ ਅਸ਼ਰਫ ਜੀ ਉਦਣ ਹੀ ਖਤਮ ਹੋ ਜਾਣਾ ਸੀ ਜਿੱਦਣ ਕੇਂਦਰ ਬਹਿ ਗਿਆ ਸੀ ਤੇ ਪੰਜਾਬ ਸਰਕਾਰ ਬਹਿ ਗਈ ਸੀ। ਕੇਂਦਰ ਜਿੰਨੀਆਂ ਫਸਲਾਂ ਤੇ ਦਿੰਦਾ, ਬਾਕੀਆਂ ਦੇ ਭਗਵੰਤ ਮਾਨ ਸਾਹਿਬ ਐਲਾਨ ਕਰਦੇ, ਮਸਲਾ ਖਤਮ। ਪਰ ਇਹਨਾਂ ਦਾ ਜਿਹੜਾ ਅਸਲ ਮਸਲਾ ਉਹ ਗੰਦੀ ਸਿਆਸਤ ਕਰਨਾ, ਔਰ ਹੁਣ ਪੰਜਾਬ ਸਮਝ ਗਿਆ ਤੇ ਇਹਨਾਂ ਨੂੰ ਮੂੰਹ ਤੋੜ ਜਵਾਬ ਇਹਨਾਂ ਨੂੰ ਤੇ ਕਾਂਗਰਸ ਨੂੰ ਪੰਜਾਬ ਨੇ ਦੋ ਹਜ਼ਾਰ ਚੌਵੀ ਐਮਪੀ ਇਲੈਕਸ਼ਨ 'ਚ ਦੇਣਾ ਹੀ ਦੇਣਾ।
ਸੀਐਮ ਭਗਵੰਤ ਮਾਨ ਜੀ ਤੰਜ ਕੱਸਦੇ ਨੇ ਕਿ ਸੰਯੁਕਤ ਅਕਾਲੀ ਦਲ ਦੇ ਨਾਲ ਜੋ ਘਰ ਵਾਪਸੀ ਕੀਤੀ ਹੈ, ਅਕਾਲੀ ਦਲ 'ਚ ਵਾਪਸੀ ਹੋਈ ਉਹਨਾਂ ਦੀ, ਸੁਖਦੇਵ ਸਿੰਘ ਢੀਂਡਸਾ ਸਾਹਿਬ ਹੋਰਾਂ ਦੀ, ਉਹ ਤੰਜ ਕੱਸਦੇ ਨੇ ਵੀ ਆਪਸ 'ਚ ਹੀ ਘਰ ਵਾਪਸੀਆਂ ਕਰੀ ਜਾਂਦੇ ਆ, ਕਦੇ ਇੱਧਰ ਹੋ ਜਾਂਦੇ, ਕਦੇ ਉੱਧਰ ਹੋ ਜਾਂਦੇ ਆ, ਆਪਸ 'ਚ ਹੀ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ। ਇਹਦੇ ਬਾਰੇ ਕੀ ਜਵਾਬ ਹੈ ਤੁਹਾਡਾ?
ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਅੱਜ ਭਗਵੰਤ ਮਾਨ ਸਾਹਿਬ ਆਮ ਆਦਮੀ ਪਾਰਟੀ ਕਿਹਦੇ ਸਹਾਰੇ ਨਾਲ ਖੜੀ ਹੈ?
ਉੱਪਰਲਾ ਬੂਟਾ ਹੈ ਆਮ ਆਦਮੀ ਪਾਰਟੀ ਤੇ ਜੜ੍ਹ ਹੈ ਕਾਂਗਰਸ। ਜੇ ਦਿੱਲੀ 'ਚ ਜੜ੍ਹ ਲਾਈ, ਕਾਂਗਰਸ ਨੇ ਲਾਈ ਹੈ ਆਮ ਆਦਮੀ ਪਾਰਟੀ ਦੀ। ਜੇ ਜਲੰਧਰ ਦੇ ਵਿੱਚ ਐਮਪੀ ਕੈਂਡੀਡੇਟ ਦਿੱਤਾ, ਕਿੱਥੋਂ ਲਿਆਂਦਾ ਆਮ ਆਦਮੀ ਪਾਰਟੀ? ਕਿਹਦਾ ਸੀ ਭਗਵੰਤ ਮਾਨ ਸਾਹਿਬ? ਸੁਸ਼ੀਲ ਰਿੰਕੂ ਤੁਹਾਡਾ ਕੈਂਡੀਡੇਟ ਸੀ, ਕਿੱਥੋਂ ਲਿਆਂਦਾ ਸੀ? ਕਾਂਗਰਸ ਤੋਂ ਹੀ ਲਿਆਂਦਾ ਸੀ ਨਾ ਸੁਸ਼ੀਲ ਰਿੰਕੂ। ਫਤਿਹਗੜ੍ਹ ਸਾਹਿਬ 'ਚ ਹੁਣ ਟਿਕਟ ਦੇਣੀ ਹੈ ਜੀਪੀ ਸਾਹਿਬ ਨੂੰ, ਉਹ ਤੁਹਾਡਾ ਆਮ ਆਦਮੀ ਪਾਰਟੀ ਦਾ ਦਰੀਆਂ ਵਿਛਾਉਣ ਵਾਲਾ ਵਰਕਰ ਹੈ, ਉਹ ਵੀ ਤਾਂ ਕਾਂਗਰਸ 'ਚੋਂ ਹੀ ਲਿਆਂਦਾ। ਜਿਹੜਾ ਮੇਅਰ ਬਣਾਇਆ chandigarh, ਉਹ ਕਿਹਦੀ ਮਦਦ ਨਾਲ ਬਣਾਇਆ? ਉਹ ਵੀ ਕਾਂਗਰਸ ਦੀ ਮਦਦ ਨਾਲ ਬਣਾਇਆ। ਤੇ ਤੁਹਾਡਾ ਤਾਂ ਆਪਣਾ ਘਰ ਸ਼ੀਸ਼ੇ ਦਾ ਜਨਾਬ। ਢੀਂਡਸਾ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਸਤਿਕਾਰਯੋਗ ਲੀਡਰ ਨੇ, ਵਿਚਾਰਕ ਮਤਭੇਦ ਸੀ, ਅੱਡ ਮੰਚ ਤੇ ਜਾ ਕੇ ਖੜੇ। ਅੱਜ ਸਾਰਾ ਪੰਥ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਇਕੱਠਾ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪ੍ਰਧਾਨਗੀ 'ਚ ਇਕੱਠਾ। ਅਸੀਂ ਤਾਂ ਪਰਿਵਾਰ ਹਾਂ, ਸਾਡੇ ਪਰਿਵਾਰ ਦਾ ਮੈਂਬਰ ਜੇ ਕੋਈ ਰੁੱਸ ਕੇ ਗਿਆ, ਉਹ ਵਾਪਸ ਆ ਗਿਆ, ਸਤਿਕਾਰ ਹੈ ਔਰ ਸਾਡਾ ਸਿਰ ਝੁਕਦਾ, ਬਹੁਤ ਵੱਡਾ ਯੋਗਦਾਨ ਹੈ ਉਹਨਾਂ ਦਾ ਪਾਰਟੀ ਲਈ। ਪਰ ਤੁਹਾਡਾ ਆਪਣਾ ਪਰਿਵਾਰ ਵੀ ਰੁੱਸ ਕੇ ਅਮਰੀਕਾ ਬੈਠਾ, ਤੁਸੀਂ ਉਹਨਾਂ ਨੂੰ ਹੀ ਮਨਾ ਕੇ ਦਿਖਾ ਦਿਓ। ਸੋ ਐਸੀਆਂ ਗੱਲਾਂ ਨਹੀਂ ਕਰੀਦੀਆਂ ਮਾਨ ਸਾਹਿਬ, ਸਿਆਸਤ ਦੀ ਗੱਲ ਕਰੋ, ਸੂਬੇ ਦੇ ਮਸਲਿਆਂ ਦੀ ਗੱਲ ਕਰੋ। ਔਰ ਕੱਲ੍ਹ ਜੋ ਅਰਵਿੰਦ ਕੇਜਰੀਵਾਲ ਬੋਲ ਕੇ ਗਏ, ਉਹ ਕਹਿੰਦੇ ਜੀ ਮੈਂ ਪਹਿਲਾਂ ਦੇਖਦਾ ਸੀ ਜਦੋਂ ਆਮ ਆਦਮੀ ਪਾਰਟੀ ਨਹੀਂ ਆਈ ਸੀ ਕਿ ਜੀ ਸਿਆਸਤ 'ਚ ਲੀਡਰ ਸਿਰਫ ਇੱਕ ਦੂਜੇ ਨੂੰ ਗਾਲਾਂ ਕੱਢਦੇ ਸੀ, ਤੇ ਹੁਣ ਭਗਵੰਤ ਮਾਨ ਨੇ ਕੀ ਕੀਤਾ ਜੀ ਵਿਧਾਨ ਸਭਾ 'ਚ? ਉਹ ਮੇਰੀ ਅੱਖਾਂ 'ਚ ਅੱਖਾਂ ਪਾ ਕੇ ਦੇਖੋ ਬਾਜਵਾ ਸਾਹਿਬ, ਇਹ ਮੁੱਖ ਮੰਤਰੀ ਕਰਦੇ ਹੁੰਦੇ ਨੇ, ਮੈਂ ਤਾਲਾ ਚੱਕ ਲਿਆ। ਤਾਲਾ ਤਾਂ ਤੁਸੀਂ ਪਹਿਲਾਂ ਹੀ ਪੰਜਾਬ ਦੀ ਕਿਸਮਤ ਨੂੰ ਮਾਰਤਾ, ਤਾਲਾ ਤਾਂ ਇੰਡਸਟਰੀ ਨੂੰ ਮਾਰਤਾ, ਤਾਲਾ ਤਾਂ ਖੁਸ਼ਹਾਲੀ ਨੂੰ ਮਾਰਤਾ, ਤਾਲਾ ਤਾਂ ਸਾਡੇ ਨੌਜਵਾਨਾਂ ਨੂੰ ਪੰਜਾਬ ਤੋਂ ਬਾਹਰਲੀ ਜੇਲ੍ਹਾਂ 'ਚ ਬੰਦ ਕਰਕੇ ਮਾਰਤਾ। ਤੇ ਵਿਧਾਨ ਸਭਾ 'ਚ ਕਿਹੜਾ ਤਾਲਾ ਮਾਨ ਸਾਹਿਬ? ਉਹ ਕਾਹਦਾ ਤਾਲਾ? ਇਹ ਕੋਈ ਮੁੱਖ ਮੰਤਰੀ ਦਾ ਸ਼ਿਸ਼ਟਾਚਾਰ ਹੈ? ਉਹ ਬਾਦਲ ਸਾਹਿਬ ਤੋਂ ਹੀ ਸਿੱਖ ਲਓ, ਜਿਨ੍ਹਾਂ ਨੇ ਵਿਰੋਧੀਆਂ ਨੂੰ ਵੀ ਸਤਿਕਾਰ ਦਿੱਤਾ, ਕੋਲੇ ਬਿਠਾਇਆ ਤੇ ਬਿਨਾਂ ਪਾਰਟੀ ਦੇ ਭੇਦਭਾਵ ਤੋਂ ਕੰਮ ਕੀਤੇ। ਤੇ ਅੱਜ ਦੇ ਮੁੱਖ ਮੰਤਰੀ ਇਹ ਗਾਲਾਂ ਕੱਢਦੇ ਨੇ। ਸੋ ਇਹ ਬੜਾ ਵੱਡਾ ਫਰਕ ਪੈ ਗਿਆ ਸਿਆਸਤ 'ਚ, ਅੱਜ ਤਾਂ ਦੁੱਖ ਹੀ ਲੱਗਦਾ।
ਢੀਂਡਸਾ ਸਾਹਿਬ ਦੀ ਘਰ ਵਾਪਸੀ ਹੋਈ ਹੈ, bibijagirkaur ਜੀ ਦੀ ਵੀ ਕਾਫੀ ਚਰਚਾ ਹੋ ਰਹੀ ਹੈ ਕਿ ਉਹਨਾਂ ਨੂੰ ਘਰ ਵਾਪਸੀ ਹੋਊਗੀ ਉਹਨਾਂ ਦੀ?
ਦੇਖੋ, ਅੱਜ ਪੰਜਾਬ ਦੇ ਸਾਹਮਣੇ ਬੜੇ ਵੱਡੇ ਮੁੱਦੇ ਖੜੇ ਨੇ ਅਸ਼ਰਫ ਜੀ। ਪੰਜਾਬ ਦੇ ਮੁੱਦੇ ਨੇ ਜਿੱਦਾਂ ਕਿ ਕਿਹਾ ਕਿ ਗੈਰ ਪੰਜਾਬੀਆਂ ਦਾ ਰਾਜ, ਸਾਡੀ ਹੋਂਦ ਤੇ ਹਮਲਾ, ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਲਾਂਬੂ, ਤੇ ਉਰੇ ਜਿਸ ਤਰੀਕੇ ਗੈਂਗਸਟਰ ਕਤਲ ਕਰ ਰਹੇ ਨੇ, ਸਾਡੇ ਬੱਚਿਆਂ ਨੂੰ ਮਾਰ ਰਹੇ ਨੇ। ਸੋ ਇਹ ਵੱਡੇ ਮੁੱਦਿਆਂ ਨੂੰ ਦੇਖਦੇ ਹੋਏ ਜਿਹੜੇ ਆਪਸੀ ਵਿਚਾਰਕ ਮਤਭੇਦ ਨੇ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸੱਦਾ ਦਿੱਤਾ ਸੀ, ਉਹ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਸੱਦਾ ਦਿੱਤਾ ਸੀ ਕਿ ਜਿੰਨੀਆਂ ਵੀ ਪੰਥਕ ਸ਼ਖਸੀਅਤਾਂ ਜਿਹੜੀਆਂ ਪੰਥ ਨੂੰ ਪਿਆਰ ਕਰਦੀਆਂ, ਪੰਜਾਬ ਨੂੰ ਪਿਆਰ ਕਰਦੀਆਂ, ਅੱਜ ਆਪਣੇ ਆਪਸੀ ਮਤਭੇਦ ਭੁਲਾ ਕੇ ਇੱਕ ਮੰਚ ਤੇ ਇਕੱਠੇ ਹੋਈ। ਸੋ ਸਾਨੂੰ ਬੜੀ ਖੁਸ਼ੀ ਹੈ ਕਿ ਢੀਂਡਸਾ ਸਾਹਿਬ ਨੇ ਉਹਨੂੰ ਕਬੂਲਿਆ, ਢੀਂਡਸਾ ਸਾਹਿਬ ਨੇ ਵੱਡਾ ਦਿਲ ਦਿਖਾਇਆ, ਉਹ ਪਰਿਵਾਰ ਦੇ ਵਿੱਚ ਵਾਪਸ ਆਏ ਔਰ ਸਾਡੀ ਤਾਕਤ ਉਹਨਾਂ ਦੇ ਆਉਣ ਨਾਲ ਦੁੱਗਣੀ ਹੋਈ ਹੈ। ਇਸੇ ਤਰੀਕੇ ਜਿਹੜੇ ਹੋਰ ਵੀ ਲੀਡਰ ਨੇ ਜਿਹੜੇ ਅੱਜ ਪਾਰਟੀ ਤੋਂ ਵੱਖਰੇ ਖੜੇ ਨੇ, ਆਪਣੇ ਵਿਚਾਰਾਂ ਕਰਕੇ ਵੱਖਰੇ ਖੜੇ ਨੇ, ਸੋ ਉਹਨਾਂ ਨੂੰ ਵੀ ਸੱਦਾ ਹੈ ਕਿ ਆਓ ਆਪਸੀ ਵਿਚਾਰਕ ਮਤਭੇਦ ਭੁਲਾ ਕੇ ਇੱਕ ਮੰਚ ਤੇ ਇਕੱਠੇ ਹੋਈਏ, ਪੰਥ ਪੰਜਾਬ ਨੂੰ ਮਜ਼ਬੂਤ ਕਰੀਏ, ਪੰਜਾਬ ਨੂੰ ਬਚਾਈਏ ਪਹਿਲਾਂ।
ਜਗੀਰ ਕੌਰ ਜੀ ਨੇ ਇਹ ਵੀ ਕਿਹਾ ਕਿ ਮੈਨੂੰ ਮੈਂ ਪਾਰਟੀ ਨਹੀਂ ਛੱਡੀ ਸੀ, ਮੈਨੂੰ ਪਾਰਟੀ ਚੋਂ ਕੱਢਿਆ ਗਿਆ ਸੀਗਾ।
ਦੇਖੋ, ਜਗੀਰ ਕੌਰ ਜੀ ਇੱਕ ਬਹੁਤ ਸਤਿਕਾਰਤ ਸ਼ਖਸੀਅਤ ਨੇ ਸ਼੍ਰੋਮਣੀ ਅਕਾਲੀ ਦਲ ਦੀ, ਬੜਾ ਸਤਿਕਾਰ ਹੈ, ਬੜਾ ਲੰਬਾ ਸਮਾਂ ਉਹਨਾਂ ਨੇ ਕੰਮ ਕੀਤਾ ਅਕਾਲੀ ਦਲ ਦੇ ਵਿੱਚ, ਬੜਾ ਵੱਡਾ ਯੋਗਦਾਨ ਹੈ ਪਾਰਟੀ ਦੇ ਵਿੱਚ।
ਉਹਨਾਂ ਦੀ ਉਹਨਾਂ ਦੀ ਘਰ ਵਾਪਸੀ ਹੋਊਗੀ?
ਨਹੀਂ, ਮੈਨੂੰ ਪੂਰੀ ਉਮੀਦ ਹੈ ਜੀ ਕਿ ਜਿਸ ਤਰ੍ਹਾਂ ਢੀਂਡਸਾ ਸਾਹਿਬ ਨੇ ਵਾਪਸੀ ਕੀਤੀ ਹੈ, ਇਸੇ ਤਰੀਕੇ bibijagirkaur ਹੋਣ ਜਾਂ ਹੋਰ ਵੀ ਪੰਜਾਬ ਨੂੰ ਤੇ ਪੰਥ ਨੂੰ ਪਿਆਰ ਕਰਨ ਵਾਲੀਆਂ ਸ਼ਖਸੀਅਤਾਂ ਨੇ, ਉਹ ਬਹੁਤ ਜਲਦੀ ਸ਼੍ਰੋਮਣੀ ਅਕਾਲੀ ਦਲ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਰਹਿਨੁਮਾਈ 'ਚ ਇਕੱਠੇ ਹੋਣਗੇ।
ਕੇਜਰੀਵਾਲ ਜੀ ਅ, ਪੰਜਾਬ ਦੇ ਵਪਾਰੀਆਂ ਨਾਲ ਮੁਲਾਕਾਤ ਕਰ ਰਹੇ ਨੇ, ਉਸ ਮੁਲਾਕਾਤਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਅਰਵਿੰਦ ਕੇਜਰੀਵਾਲ ਜੀ ਨੂੰ ਸਵਾਲ ਹੈ ਕਿ ਪੰਜਾਬ 'ਚੋਂ ਵਪਾਰੀ ਬਾਹਰ ਕਿਉਂ ਜਾ ਰਹੇ ਨੇ, ਪਹਿਲਾਂ ਇਹਨਾਂ ਨੂੰ ਦੱਸੋ। ਜਿੰਨੇ ਪੰਜਾਬ ਦੇ ਵੱਡੇ ਹਾਊਸਸ ਆ ਉਹ ਯੂਪੀ ਜਾਣਾ ਚਾਹੁੰਦੇ ਨੇ। ਦੇਖੋ, ਕਿਸੇ ਸਮੇਂ ਯੂਪੀ ਦੇ ਕੀ ਹਾਲਾਤ ਸੀ ਆਪਾਂ ਸਾਰੇ ਜਾਣਦੇ ਹਾਂ, ਤੇ ਅੱਜ ਉੱਥੇ ਯੂਪੀ ਦੇ ਵਿੱਚ ਸਾਡੀ ਇੰਡਸਟਰੀ ਜਾਣੀ ਚਾਹੁੰਦੀ ਹੈ। ਔਰ ਇਹ ਕੋਈ ਗੱਲਾਂ ਮੈਂ ਹਵਾ 'ਚ ਨਹੀਂ ਕਰ ਰਿਹਾ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਸਿੱਖਾਂ ਦੇ ਕਿਸੇ ਮਸਲੇ ਤੇ ਯੋਗੀ ਸਾਹਿਬ ਨੂੰ ਮਿਲਣ ਗਏ ਸੀ ਯੂਪੀ। ਜਦੋਂ ਮੀਟਿੰਗ ਖਤਮ ਕਰਕੇ ਬਾਹਰ ਨਿਕਲੇ ਤਾਂ ਪੰਜਾਬ ਦੇ ਬੜੇ ਵੱਡੇ ਨਾਮਵਰ ਇੰਡਸਟਰੀਅਲ ਹਾਊਸ ਸਾਰੇ ਬਾਹਰ ਸੀ, ਤੇ ਸੁਖਬੀਰ ਬਾਦਲ ਸਾਹਿਬ ਹੈਰਾਨ ਹੋ ਗਏ ਕਿ ਤੁਸੀਂ ਉਰੇ ਕੀ ਕਰਦੇ ਹੋ। ਉਹਨਾਂ ਦੱਸਿਆ ਕਿ ਪੰਜਾਬ 'ਚ ਮਾਹੌਲ ਨਹੀਂ, ਪੰਜਾਬ 'ਚ ਗੈਂਗਸਟਰ ਤੰਗ ਕਰਦੇ ਨੇ, ਫਿਰੌਤੀਆਂ ਮੰਗਦੇ ਨੇ, ਸੋ ਅਸੀਂ ਤਾਂ ਹੁਣ ਯੂਪੀ ਆਉਣਾ ਚਾਹੁੰਦੇ ਹਾਂ। ਇਹ ਹਾਲਾਤ ਨੇ ਕੇਜਰੀਵਾਲ ਸਾਹਿਬ। ਆ ਜਿਹੜੇ ਤੁਹਾਡੇ ਭਗਵੰਤ ਮਾਨ ਸਾਹਿਬ ਆ ਡਮੀ ਜੇ ਪ੍ਰੋਗਰਾਮ ਕਰਦੇ ਨੇ, ਉਹ ਜਿਹੜੇ ਇੰਡਸਟਰੀਲਿਸਟ ਆਲਰੇਡੀ ਪੰਜਾਬ 'ਚ ਬੈਠੇ ਨੇ, ਜਿਨ੍ਹਾਂ ਨੂੰ ਪਿਛਲੀਆਂ ਸਰਕਾਰਾਂ ਨੇ, ਸ਼੍ਰੋਮਣੀ ਅਕਾਲੀ ਦਲ ਨੇ ਉਰੇ ਇੰਡਸਟਰੀਆਂ ਲਾਉਣ ਲਈ ਮਾਹੌਲ ਦਿੱਤਾ, ਉਹਨਾਂ ਨੂੰ ਮਿਲਣੀਆਂ ਦੇ ਵਿੱਚ ਬਿਠਾ ਕੇ ਇੰਡਸਟਰੀ ਨਹੀਂ ਆਉਣੀ। ਇੰਡਸਟਰੀ ਆ ਕਬੂਤਰ, ਜੇ ਸੂਬੇ ਦੇ ਵਿੱਚ ਖੜਕਾ ਹੋਊਗਾ ਕਬੂਤਰ ਨੇ ਉੱਡ ਜਾਣਾ। ਤੇ ਮਾਨ ਸਾਹਿਬ, ਇਹ ਜਿਹੜੀ ਤੁਹਾਡੀ ਮਾੜੀ ਕਾਰਗੁਜ਼ਾਰੀ ਹੈ, ਇਹਨੇ ਸਾਰੀ ਇੰਡਸਟਰੀ ਉਰੋਂ ਭਜਾਤੀ। ਹੁਣ ਤੁਸੀਂ ਕੱਲੀਆਂ ਗੱਲਾਂ ਕਰਦੇ ਹੋ। ਤਾਂ ਹੀ ਮੈਂ ਕਹਿਣਾ ਹੁੰਨਾ ਕਿ ਆਮ ਆਦਮੀ ਪਾਰਟੀ ਦਾ, ਅਰਵਿੰਦ ਕੇਜਰੀਵਾਲ ਦਾ, ਭਗਵੰਤ ਮਾਨ ਸਾਹਿਬ ਦਾ ਇੱਕੋ ਫਲਸਫਾ ਹੈ, ਕਹਿੰਦੇ ਜੇ ਗੱਲਾਂ ਦਾ ਹੀ ਕੜਾਹ ਬਣਾਉਣਾ ਫਿਰ ਮਿੱਠਾ ਕਿਉਂ ਘੱਟ ਪਾਉਣਾ। ਸੋ ਗੱਲਾਂ 'ਚ ਨਹੀਂ ਇੰਡਸਟਰੀ ਆਉਣੀ, ਕੰਮ ਕਰਨੇ ਪੈਣਗੇ, ਮਾਹੌਲ ਦੇਣਾ ਪਊ ਤਾਂ ਇੰਡਸਟਰੀ ਆਊ।
ਅ, ਲੋਕ ਸਭਾ ਚੋਣਾਂ ਲਈ ਅਕਾਲੀ ਦਲ ਦੀ ਕੀ ਤਿਆਰੀ ਹੈ? ਕੈਂਡੀਡੇਟਸ ਕਦੋਂ ਤੱਕ ਅਨਾਉਂਸ ਹੋ ਜਾਣਗੇ?
ਦੇਖੋ
ਕਿਉਂਕਿ ਸਾਰੀਆਂ ਪਾਰਟੀਆਂ ਲਗਾਤਾਰ ਕੈਂਡੀਡੇਟਸ ਅਨਾਉਂਸ ਕਰ ਰਹੀਆਂ।
ਦੇਖੋ ਸ਼੍ਰੋਮਣੀ ਅਕਾਲੀ ਦਲ ਧਰਤੀ ਤੇ ਕੰਮ ਕਰਨ ਵਾਲੀ ਪਾਰਟੀ ਹੈ। ਚੋਣਾਂ ਦੇਖ ਕੇ ਨਾ ਤਾਂ ਅਸੀਂ ਕੋਈ ਪ੍ਰੋਗਰਾਮ ਦਿੰਦੇ ਹਾਂ, ਨਾ ਕੋਈ ਵਰਕਰ ਮਿਲਣੀਆਂ ਸ਼ੁਰੂ ਕਰਦੇ ਹਾਂ, ਨਿਰੰਤਰ ਜਾਰੀ ਰਹਿੰਦੀਆਂ ਨੇ। ਔਰ ਇਕੱਲੇ ਐਸਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਹੀ ਨੇ ਬਾਦਲ ਸਾਹਿਬ, ਜਿਹੜੇ ਹਰ ਸਮੇਂ ਲੋਕਾਂ ਦੇ ਵਿੱਚ ਹੀ ਰਹਿੰਦੇ ਨੇ। ਉਹ ਇੱਕ ਵਰਕਿੰਗ ਸਟਾਈਲ ਹੈ ਸ਼੍ਰੋਮਣੀ ਅਕਾਲੀ ਦਲ ਦਾ, ਉਹਨਾਂ ਦੇ ਪ੍ਰਧਾਨ ਦਾ। ਸੋ ਸ਼੍ਰੋਮਣੀ ਅਕਾਲੀ ਦਲ ਤਿੰਨ ਸੌ ਪੈਂਹਠ ਦਿਨ ਸਾਲ ਦੇ ਬਾਰਾਂ ਮਹੀਨੇ ਅਸੀਂ ਇਲੈਕਸ਼ਨ ਮੋਡ 'ਚ ਹੀ ਹੁੰਦੇ ਹਾਂ। ਸਾਡੀ ਪੂਰੀ ਤਿਆਰੀ ਹੈ। ਅੱਜ ਪੰਜਾਬ ਦੇ ਲੋਕ ਇਹ ਜਾਣਦੇ ਨੇ ਕਿ ਪੰਜਾਬ ਨੂੰ ਬਚਾਉਣਾ ਕਿਵੇਂ ਹੈ। ਜੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਬਹਾਲ ਕੀਤੀ ਪੰਜਾਬ 'ਚ ਤਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਕੀਤੀ। ਕੀ ਦੌਰ ਸੀ ਅੱਸੀ ਦੇ ਦਹਾਕੇ 'ਚ, ਨੌਜਵਾਨਾਂ ਨੂੰ ਘਰੋਂ ਚੁੱਕ ਚੁੱਕ ਕੇ ਮਾਰਿਆ ਜਾਂਦਾ ਸੀ। ਉਸ ਦੌਰ ਦੇ ਵਿੱਚ ਜੇ ਐਨ ਡੀ ਏ ਨਾਲ ਭਾਈਵਾਲੀ ਕੀਤੀ ਤਾਂ ਹਿੰਦੂ ਸਿੱਖ ਏਕਤਾ ਦਾ, ਪੰਜਾਬ 'ਚ ਸਾਰੇ ਧਰਮਾਂ ਦੀ ਏਕਤਾ ਦਾ ਇੱਕ ਸੰਦੇਸ਼ ਦਿੱਤਾ, ਤਾਂ ਭਾਈਵਾਲੀ ਕੀਤੀ। ਔਰ ਉਸ ਸਮੇਂ ਦੀ ਸਭ ਤੋਂ ਵੱਡੀ ਇਨਵੈਸਟਮੈਂਟ ਅੱਜ ਤੱਕ ਦੀ ਢਾਈ ਲੱਖ ਕਰੋੜ ਦੀ ਬਠਿੰਡਾ ਰਿਫਾਈਨਰੀ ਲਿਆਂਦੀ।
ਇਹ ਹੁੰਦੀ ਹੈ ਲੀਡਰਸ਼ਿਪ ਦਾ ਵਿਜ਼ਨ। ਜਿੱਦਣ ਛੱਡਿਆ, ਮੁੱਦਿਆਂ ਤੇ ਛੱਡ ਵੀ ਦਿੱਤਾ, ਕਿਸਾਨੀ ਦੇ ਵਿਰੁੱਧ ਬਿੱਲ ਲਿਆਂਦੇ, ਹਾਲਾਂਕਿ bjp ਨੇ ਉਹ ਵਾਪਸ ਲੈ ਲਏ, ਪਰ ਸ਼੍ਰੋਮਣੀ ਅਕਾਲੀ ਦਲ ਨੇ, ਭੈਣ ਜੀ harsimratkaurbadal ਨੇ ਸਾਢੇ ਚਾਰ ਸਾਲ ਦੀ ਵਜ਼ੀਰੀ ਛੱਡੀ, ਅਸੀਂ ਭਾਈਵਾਲੀ ਛੱਡੀ। ਸੋ ਅੱਜ ਵੀ ਅਸੀਂ ਆਪਣੇ ਮੁੱਦਿਆਂ ਤੇ ਖੜ੍ਹੇ ਹਾਂ ਤੇ ਲੋਕ ਭਲੀ ਭਾਤੀ ਜਾਣਦੇ ਨੇ ਕਿ ਜੇ punjab 'ਚ ਡਿਵੈਲਪਮੈਂਟ ਕਰਨੀ ਹੈ, ਜੇ punjab ਨੂੰ ਅਗਾਂਹ ਵਧੂ ਬਣਾਉਣਾ ਹੈ, ਜੇ ਉਰੇ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਸਿਰਜਣੀ ਹੈ ਤੇ ਜੇ ਉਰੇ ਇੰਡਸਟਰੀ ਲੈ ਕੇ ਆਉਣੀ ਹੈ, ਪ੍ਰਾਈਵੇਟ ਇਨਵੈਸਟਮੈਂਟ ਲੈ ਕੇ ਆਉਣੀ ਹੈ, ਤਾਂ ਇੱਕੋ ਚਿਹਰਾ ਉਹ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਤੇ ਸ਼੍ਰੋਮਣੀ ਅਕਾਲੀ ਦਲ ਦਾ।
ਜੋ ਜਲੰਧਰ ਦਾ ਡਰੱਗ ਰੈਕੇਟ ਕੇਸ ਹੈ, ਉਸ ਮਾਮਲੇ ਦੇ ਵਿੱਚ ਅਕਾਲੀ ਦਲ ਦੇ ਵੱਲੋਂ arshdeepkler ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਸ਼ੀਤਲ ਅੰਗੁਰਾਲ, ਉਹਨਾਂ ਦਾ ਵੀ ਜਾਂਚ ਹੋਣੀ ਚਾਹੀਦੀ ਹੈ, ਉਹਨਾਂ ਦੀ ਵੀ ਜਾਂਚ ਕਿਸੇ ਫੇਰ ਏਜੰਸੀ ਤੋਂ ਕਰਾਉਣੀ ਚਾਹੀਦੀ ਹੈ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜੋ ਵਿਚਾਰਾਂ ਦੇ ਮਤਭੇਦ ਨੇ, ਜੋ ਅਕਾਲੀ ਦਲ ਦੇ ਪੁਰਾਣੇ ਲੀਡਰ ਨੇ, ਉਹਨਾਂ ਦੇ ਵਿਚਾਰਾਂ ਦੇ ਮਤਭੇਦਾਂ ਨੂੰ ਦੂਰ ਕੀਤਾ ਜਾਵੇਗਾ ਤੇ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਉਹਨਾਂ ਨੂੰ ਪਾਰਟੀ 'ਚ ਵਾਪਸ ਵੀ ਲਿਆਂਦਾ ਜਾ ਸਕਦਾ ਹੈ। chandigarh ਤੋਂ ਕੈਮਰਾਮੈਨ ਸੰਦੀਪ ਦੇ ਨਾਲ ਅਸ਼ਰਫ ਢੁੱਡੀ, ABP Sanjha.